ਸੁਲਤਾਨਪੁਰ ਲੋਧੀ ਅਦੀਨ ਪਿੰਡ ਸੱਦੂਬਾਲ ਜੱਭੋਵਾਲ ਰੋਡ ਤੇ ਪੈਂਦੇ ਸਥਿਤ ਇੱਕ ਪੈਟਰੋਲ ਪੰਪ ਤੇ ਕੁਝ ਹਥਿਆਰਬੰਦ ਲੁਟੇਰਿਆਂ ਨੇ ਹਮਲਾ ਕਰਕੇ ਲੁੱਟ ਦੀ ਵਾਰਤਾਤ ਨੂੰ ਦਿ ਦਿਹਾੜੇ ਅੰਜਾਮ ਦਿੱਤਾ। ਉਤੇ ਹੀ ਪੁਲਿਸ ਸੁਰੱਖਿਆ ਤੇ ਤਾਬਿਆਂ ਦੀ ਸਿੱਟਾ ਕਰਦੀ ਨਹੀਂ ਧੱਕਦੀ। ਦੱਸਿਆ ਇਹ ਜਾ ਰਿਹਾ ਕਿ ਪੈਟਰੋਲ ਪੰਪ ਤੇ ਕੰਮ ਕਰਦੇ ਦੋ ਕਰਮਚਾਰੀ ਵੀ ਲੁਟੇਰਿਆਂ ਦੇ ਹਮਲੇ ਕਰ ਚੱਕਮੀ ਹੋਏ ਨੇ ਜਿਨ੍ਹਾਂ ਨੂੰ ਲੋਈਆ ਖਾਸ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਘਟਨਾ ਤੋਂ ਬਾਅਦ ਇਲਾਕੇ ਵਿੱਚ دہشت ਦਾ ਮਾਹੌਲ ਹੈ। ਪੰਪ ਮਾਲਕ ਜਗਰਾਤ ਸਿੰਘ ਨੇ ਸਿਆਹ ਕਿ ਲੁਟੇਰੇ ਵੀ ਤੋਂ 32000 ਰੁਪਏ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ ਬਵਨਦੀਪ ਸਿੰਘ ਡੀਐਸਪੀ ਸੁਲਤਾਨਪੁਰ ਲੋਧੀ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਚਾਰਜ ਸ਼ੁਰੂ ਕਰ ਦਿੱਤੀ ਹੈ ਇੱਥੇ ਦੱਸਣਯੋਗ ਹੈ ਕਿ ਆਜਾਦੀ ਦੇ ਦਿਹਾੜੇ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਵੱਲੋਂ ਜਨਤਾ ਦੀ ਸੁਰੱਖਿਆ ਅਤੇ ਪੁਲਿਸ ਪ੍ਰਬੰਧ ਤੋਂ ਪੂਰਨ ਦਾ ਤਵਾ ਕਿਆ ਜਾ ਰਿਹਾ ਇਨਾਂ ਹਾਲਾਤਾਂ ਵਿੱਚ ਲੁਟੇਰਿਆਂ ਵੱਲੋਂ ਪੰਪ ਲੁੱਟਣ ਦੀ ਘਟਨਾ ਪੁਲਿਸ ਦੇ ਸਖਤ ਪ੍ਰਬੰੰਧਾਂ ਦੇ ਸਵਾਲ ਖੜੇ ਜ਼ਰੂਰ ਕਰਦੀ ਹੈ ਕਿਸਾਨ ਕੁਮਾਰ क्या घटना हुई ये घटना हुई पे मैं दो बंदे मीटर लिख के हिसाब कर रहे थे उसके बाद हिसाब करते समय जब्बूवाल के तरफ से तीन बंदे मोटरसाइकिल से आए मोटरसाइकिल बजाज की थी और तुरंत आपस में हिल के हमको दोनों को मारने लगे जी मारने लगे तो मैं किसी तरह से दोनों बंदे छोड़ा के भगे और भगे तो वो तीनों मोटरसाइकिल स्टार्ट किए अपना वो भी भाग गए हथियार जी एक तलवार थी और एक टेढ़ी टेढ़ी वो जो क्या बोलते हैं उसको हम नहीं जानते हाँ पैसा, भी ना पैसा जी हमसे तो नहीं छीना अब वहाँ जो रखा था ले गए या नहीं ले गए हमने देखा हाँ जी आँ बाहर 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 हाँ बाहर भाग गए थे हाँ जी चोट ये लगी है जी यहाँ पे लगी है यहाँ लगी है यहाँ ये यह तीन जगह कटा हुआ है हाँ जी कितने बजे की घटना है? ये जी घटना पाँच बजे के आसपास में है जो आपका साथी था उसके भी चोट लगी हाँ वो है साथी वो कितनी हाँ जी उसके कितनी चोट लगी वो एक वो पंजे में है एक वो बगल में है हाँ जी मेरा जोगराज सिंह है जी आज पाँच बजे के करीब मेरे पेट्रोल पंप पर ਸਾ ਦੁਕਾਨ ਦੇ ਨਜ਼ਦੀਕ ਦੋ ਮੁੰਡਿਆਂ ਨੂੰ ਵੱਟੂ ਕੇ ਰੋਟੇ ਰੇ ਭੰਜ ਗਏ ਸੀ ਤਿੰਨ ਬੰਦੇ ਸੀ ਕੀ ਉਹ ਕਾਰ ਤੇ ਆਈ ਸੀ ਬਾਈਕ ਤੇ ਸੀਗੀ ਜੀ ਤੇ ਨਹੀਂ ਜਾ ਬੰਦੇ ਹੋਏ ਸੀ ਤੇ ਕਿੰਨਾ ਕੁ ਕੈਸ਼ ਜਿਹੜਾ ਲੁੱਟਿਆ ਨਾਲ ਤਕਰੀਬਨ ਜਨ ਨਾਲ ਮੁੰਡੇ ਤੇ ਜ਼ਖਮੀ ਆ ਉਹਦੇ ਕੁਝ 10 ਫਰ ਨਹੀਂ ਪਾਇਆ ਕਿੰਨਾ ਕਿੰਨਾ ਨਹੀਂ ਅੰਦਾਜ਼ਾ ਨਾਲ ਵੀ 25000 ਦੇ ਕਰੀਬ ਤੇ ਹੋ ਗਏ ਓਕੇ ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਹਾਂ ਡਿਊਟੀ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਸੀਗੇ ਬਾਕੀ ਐਸਆਈ ਸਾਹਿਬ ਵੀ ਸਾਰੇ ਸਟਾਫ ਸਾਰੇ ਆ ਗਏ ਸੀ ਉਸੇ ਟਾਈਮ ਜੀ ਮਦਦ ਦੇ ਸੁਮੇਂ ਹੀ ਇਹ ਚਿੱਟੇ ਦੇਣਾ ਜਿਹੀ ਵਾਰਦਾਤ ਦਾ ਹੋਣਾ ਕਿਵੇਂ ਦੇਖ ਲਓ ਮਾੜੇ ਹਾਲਾਤ ਹੈ ਜੀ ਮੈਂ ਕੀ ਕਰਨਾ ਚਾਹੁੰਦੇ ਹਾਂ ਪੁਲਿਸ ਪ੍ਰਸ਼ਾਸਨ ਕੋ ਇਹ ਮੰਗ ਚਾਹੁੰਦੇ ਹਾਂ ਕਿ ਜਲਦੀ ਜਲਦੀ ਉਹਨਾਂ ਨੂੰ ਪਕੜ ਕੀਤਾ ਜਾਵੇ ਤਾਂ ਜੋ ਲੋਕਾਂ ਦੇ ਦੇਸ਼ ਤੋਂ ਨਾ ਫੇਲੀ ਜਾਵੇ ਜਿਹੜੇ ਲੋਕ ਜ਼ਖਮੀ ਹੋਏ ਨੇ ਕੀ ਕੀ ਨਾਮ ਨੇ ਉਹਨਾਂ ਦੇ ਆਨੰਦ ਖਿਸ਼ੋਰ ਸੰਤੋਸ਼ ਕੁਮਾਰ ਜਿੰਨੀਆਂ ਸੱਟਾਂ ਲੱਗੀਆਂ ਉਹਨਾਂ ਦੇ ਉਹਨਾਂ ਦੇ ਨਾਂ ਬਾਅਦ ਤੇ ਇਹ ਤੇ ਹੱਥਾਂ ਤੇ ਸੱਟਾਂ ਵੱਗੀਆਂ ਡੰਗੀਆਂ ਲੋਕ ਸੀ ਕਾਵੇਨਾਥ ਹਮਲਾ ਹੋਇਆ ਦਤਰਾ ਦੇ ਨਾਲ ਦਤਰਾ ਇਥੇ ਦਾਅਵੇ ਕਿਹਨੇ ਆ? ਹੈਮਕੋਨ ਹਸਪੀਟਲ ਹੋਈਆਂ। ਤੁਹਾਨੂੰ ਘਟਨਾ ਬਾਰੇ ਕਿਦਾਂ ਜਾਣਕਾਰੀ ਹੁੰਦੀ ਹੈ? ਮੈਂ ਕਪੂਰਸਲਾ ਸਹੀ ਹੈ 10:05 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਜੀ। ਤੁਹਾਡੇ ਬੰਦਿਆਂ ਨੂੰ ਇੱਥੇ ਵਾਟ ਟੋਕੇ ਚੱਲੇ ਗਏ। ਪੰਪਨੋ ਜਿਹੜਾ ਲੁੱਟ ਦੀ ਵਾਰਦਾਤ ਸੀ। ਹਾਂਜੀ। ਮਾਈ ਨੇਮ ਇਜ਼ ਡਾਕਟਰ ਇਮਰਾਨਲੀ, ਹੈਮਕੋਨ ਹਸਪੀਟਲ ਹੋਈਆ ਖਾਸ ਤੋ। ਸਾਡੇ ਕੋਲ ਦੋ ਪੇਸ਼ੈਂਟ ਰੈਟ ਵਿੱਚ ਹੈ ਇੱਕ ਦਾ ਨਾਮ ਨੰਦਕੁਮਾਰ ਹੈ। ਉਸਕੇ ਲੈਫਟ ਹੈਂਡ ਮੇ ਚੋਟ ਲੱਗੀ ਹੈ। ਇੱਕ ਦਾ ਨਾਮ ਕ੍ਰਿਸ਼ਨ ਕੁਮਾਰ ਉਸਕੇ ਰਾਈਟ ਹੈਂਡ ਮੇ ਚੋਟ ਲੱਗੀ ਹੈ। ਕਿ ਪੇਸ਼ੈਂਟ ਆਏ ਹੈ ਸਵਾ ਪੰਜ ਵਜੇ ਓਕੇ ਕੋਈ ਮੇਜਰ ਨਹੀਂ ਮੇਜਰ ਇੰਜਰੀ ਨਹੀਂ ਹੈ ਓਕੇ ਕਦਰੇਸ ਬਾ ਕਦਰੇਸ ਬਾਹਰ ਤੋਂ ਸਾਨੂੰ ਅੱਜ ਇੱਕ ਇਤਲਾ ਮਿਲੀ ਸੀ ਕਿ ਸਦੂਅਲ ਪਿੰਡ ਹੈਗਾ ਸਾਡਾ ਜੋ ਬੋਲ ਰੋਡ ਦੇ ਉੱਤੇ ਉੱਥੇ ਇੱਕ ਇਸਾਰ ਫਿਲਿੰਗ ਸਟੇਸ਼ਨ ਹੈ ਸ਼ੁ ਪੈਟਰੋ ਮਾਰਦੇ ਨਾਮ ਤੋਂ ਕਿ ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੈਂ ਤੇ ਮੇਰੀ ਟੀਮ ਜਿਹੜੀ ਹੈ ਤੁਰੰਤ ਅਤ ਮੌਕੇ ਤੇ ਪਹੁੰਚੇ ਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਜਿਹੜੇ ਇਹਦੇ ਐਗਰੀਵਡ ਹੈਗੇ ਨੇ ਦੋ ਲੜਕੇ ਉਹ ਜਿਨ੍ਹਾਂ ਨੂੰ ਕਿ ਦਾਤਰ ਮਾਰ ਕੇ ਜ਼ਖਮੀ ਕੀਤਾ ਗਿਆ ਉਹਨਾਂ ਨੂੰ ਫੇਮਕੁੰਡ ਹਸਪੀਟਲ ਲੋਹੀਆ ਪਰਤੀ ਕਰਾਇਆ ਗਿਆ ਇੱਥੇ ਆ ਕੇ ਮੈਂ ਉਹਨਾਂ ਤੋਂ ਪੁੱਛਕਿਛ ਕੀਤੀ ਹੈ ਪ੍ਰਮਾਣ ਫਸਾਈ ਪਤਾ ਲੱਗਿਆ ਕਿ ਤਿੰਨ ਬੰਦਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਹੁਣ ਅਸੀਂ ਇਹ ਕੈਮਰਾਸ ਜਿਹੜੇ ਆ ਉਹਨਾਂ ਨੂੰ ਦੇਖ ਕੇ ਜਿਹੜੀ ਵਾਰਦਾਤ ਹੈ ਉਹਨੂੰ ਜਲਦੋ ਜਲ ਟਰੇਸ ਕਰਾਂਗੇ ਸਰ 15 ਜਸਤਰ ਦੇ ਮੌਕੇ ਵੱਡੀ ਜਿਹੜੀ ਮਸੜੀ ਚਲਾਤ ਹੈ ਸੜਕਾਂ ਦੇ ਉੱਤੇ ਵੀ ਇਹਨੇ ਚਿੱਟੇ ਦੱਦ ਵਿੱਚ ਅਜਿਹੀ ਵਾਰਦਾਤ ਕਰਾ ਕਿਵੇਂ ਦਿੱਤੀ ਸਾਡੇ ਕਾਫੀ ਜਿਹੜੀ ਹੈ ਪੈਟਰੋਲਿੰਗ ਪਾਰਟੀਆਂ ਕੰਮ ਇੱਥੇ ਲੱਗੀਆਂ ਹੋਈਆਂ ਨੇ ਤੇ ਉਹ ਜਿਹੜਾ ਹੈਗਾ ਥੋੜਾ ਜਿਹਾ ਸਿਕਲੂਡਡ ਏਰੀਆ ਸੀਗਾ ਤੇ ਕੰਸਟਰਕਸ਼ਨ ਕਾਫੀ ਜ਼ਿਆਦਾ ਹੋਣ ਕਰਕੇ ਜਿਹੜੀਆਂ ਮੇਨ ਰੋਡਸ ਜਿਹੜੀਆਂ ਹੈਗੀਆਂ ਨੇ ਬੰਦ ਨੇ ਅਤੇ ਕਾਫੀ ਜਿਹੜੀਆਂ ਕਨੈਕਟਿੰਗ ਰੋਡਸ ਨੇ ਉਹਨਾਂ ਦੇ ਉੱਤੇ ਆਵਾਜਾਈ ਚੱਲ ਰਹੀ ਸੀਗੀ ਤੇ ਇਸ ਕਰਕੇ ਇਹ ਜਿਹੜੀ ਵਾਰਦਾਤ ਨੂੰ ਇੰਜ਼ਾਮ ਦਿੱਤਾ ਗਿਆ ਲੇਕਿਨ ਫਿਰ ਵੀ ਅਸੀਂ ਜਲਦ ਤੋਂ ਜਲਦ ਇਹਨੂੰ ਟ੍ਰੇਸ ਕਰਾਂਗੇ ਤੇ ਆਪਣੇ ਜਿੰਨੇ ਵੀ ਮੁਲਾਜ਼ਮ ਹੈਗੇ ਅਲੱਗ-ਅਲੱਗ ਟੀਮਾਂ ਬਣਾ ਕੇ ਤੇ ਅਸੀਂ ਇਹਨੂੰ ਟ੍ਰੇਸ ਕਰ ਲਾਂਗੇ। ਤੇ ਰਿਵੈਮੈਂਟ ਇਹਨਾਂ ਇਸ ਬਾਰੇ ਜੀ ਹਜੇ ਤੱਕ ਉਹਨਾਂ ਉਹ ਵੀ ਨਹੀਂ ਜਾਣਕਾਰੀ ਦੇ ਪਾਈ ਕਿਉਂਕਿ ਅਰਦਾਤ ਤੋਂ ਬਾਅਦ ਜਿਹੜੇ ਦੋ ਉਥੇ ਕਰਮਚਾਰੀ ਦੋ ਹੀ ਤਨਤ ਸੀਗੇ ਉਹ ਜਿਹੜੇ ਉਹਨਾਂ ਨੂੰ ਹਸਪੀਟਲ ਲੈ ਲਿਆਂਦਾ ਗਿਆ ਤੇ ਜਿਹੜਾ ਫਿਲਿੰਗ ਸਟੇਸ਼ਨ ਹੈ ਉਥੇ ਤਾਲਾ ਲੱਗਾ ਹੋਇਆ ਹੁਣ ਅਸੀਂ ਜੋ ਇਹਨਾਂ ਦੇ ਮਾਲਕਾਂ ਨੂੰ ਰਿਕੁਐਸਟ ਕੀਤੀ ਹੈ ਕਿ ਉਹ ਤਾਲੇ ਖੋਲਣ ਤਾਂ ਜੋ ਅਸੀਂ ਜਿਹੜੇ ਉਹਨਾਂ ਦੇ ਸੀਸੀਟੀਵੀ ਕੈਮਰਾਜ਼ ਆ ਉਹਨਾਂ ਨੂੰ ਦੇਖ ਸਕੀਏ ਤੇ ਜਿਹੜੀ ਹੈ ਸ਼ਨਾਖਤ ਜੜੀ ਹੋਵੇ ਦੱਸ ਸਕੀਏ। ਕਿਸਾਨ ਕੁਮਾਰ ਕੀ ਘਟਨਾ ਹੋਈ? ਇਹ ਘਟਨਾ